ਫਗਵਾੜਾ ਦੇ ਚਾਚੋਕੀ ਵਿਖੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਦੀ ਨਕਦੀ ਅਤੇ ਲੱਖਾਂ ਦੇ ਗਹਿਣੇ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਅਨਿਲ ਕੁਮਾਰ ਨੇ ਦੱਸਿਆ ਕਿ ਇਹ ਘਰ ਉਹਨਾਂ ਦੇ ਸਹੁਰੇ ਪਰਿਵਾਰ ਦਾ ਹੈ ਤੇ ਸਹੁਰਾ ਪਰਿਵਾਰ ਜ਼ਮੀਨ ਦੇ ਹੋ ਰਹੇ ਸਰਵੇ ਸੰਬੰਧੀ ਬਿਹਾਰ ਗਏ ਹੋਏ ਸਨ ਤੇ ਪਿੱਛੋਂ ਉਸ ਨੂੰ ਗੁਆਂਢੀਆਂ ਦਾ ਫੋਨ ਆਇਆ ਕਿ ਉਹਨਾਂ ਦੇ ਉੱਪਰਲਾ ਗੇਟ ਖੁੱਲ੍ਹਾ ਹੋਇਆ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਸੋਨੇ ਦੇ ਗਹਿਣੇ ਅਤੇ ਲੱਖਾਂ ਦੀ ਨਕਦੀ ਤੋਂ ਇਲਾਵਾ ਕੰਪਿਊਟਰ ਚੋਰੀ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਚੋਰੀ ਹੋਏ ਗਹਿਣੇ ਅਤੇ ਨਕਦੀ ਉਹਨਾਂ ਦੇ ਸਾਲੇ ਦੇ ਵਿਆਹ ਲਈ ਰੱਖੀ ਹੋਈ ਸੀ। ਪੀੜਤ ਪਰਿਵਾਰ ਮੁਤਾਬਕ ਇਸ ਚੋਰੀ ਨਾਲ ਉਹਨਾਂ ਦਾ ਕਰੀਬ 5 ਤੋਂ 6 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਸੰਬੰਧੀ ਉਹਨਾਂ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਸਰ, ਇਹ ਗੱਲ ਇੱਦਾਂ ਹੈ ਕਿ ਇਹ ਮੇਰੇ ਸਹੁਰੇ ਸਾਹਿਬ ਦਾ ਘਰ ਆ, ਉਹ ਪਿੰਡ ਗਏ ਆ, ਮਤਲਬ ਜ਼ਮੀਨ ਦਾ ਉੱਥੇ ਚੱਲਦਾ ਪਿਆ ਨਾ ਆਪਣਾ, ਉਹ ਕਰਾ ਕੇ ਆ, ਉਹ ਪੇਪਰ ਜਿਹਾ ਸਹੀ ਕਰਾ ਕੇ ਉਹ ਪਿੰਡ ਗਏ ਆ। ਮੈਨੂੰ ਸਵੇਰੇ ਫੋਨ ਆਇਆ ਗੁਆਂਢੀਆਂ ਦਾ, ਕਹਿੰਦੇ ਤੂੰ ਨਾ ਉੱਪਰ ਦਾ ਕੋਠੇ 'ਤੇ ਨਾ ਗੇਟ ਖੁੱਲ੍ਹਾ ਆ, ਤੋੜਿਆ ਹੋਇਆ। ਮੈਂ ਆ ਗਿਆ, ਲੋਕ ਤੋੜਿਆ। ਜਦੋਂ ਲੋਕ ਤੋੜ ਕੇ ਅੰਦਰ ਆਇਆ ਤੋ ਮੁੰਡੇ ਦਾ ਵਿਆਹ ਸੀ ਦਸੰਬਰ 'ਚ ਮੇਰੇ ਸਾਲੇ ਦਾ। ਉਹ ਦੇਖਿਆ ਤੇ ਗੋਲਡ ਭਾਈ ਗੋਲਡ ਲਿਆ ਸੀ ਜੇਪੀ ਜਿਊਲਰ ਤੋਂ, 3 ਲੱਖ ਦਾ ਗੋਲਡ ਸੀਗਾ। ਗੋਲਡ ਗੋਲਡ ਸਾਰਾ ਕੱਢ ਲਿਆ ਜੀ। ਉਹ ਤੋਂ ਬਾਅਦ ਉੱਥੇ ਕੈਸ਼ ਪਿਆ ਸੀ, 1.5 ਲੱਖ ਰੁਪਏ ਕੈਸ਼ ਸੀ, 1,30,000 ਇੱਧਰ ਸੀ ਤੇ 20,000 ਉੱਧਰ ਪਿਆ ਸੀ। 1.5 ਲੱਖ ਰੁਪਏ ਕੈਸ਼ ਲੈ ਗਏ। ਬਾਕੀ ਹੋਰ ਵੀ ਕੰਪਿਊਟਰ ਪਿਆ ਸੀ, ਆਹ ਦੇਖੋ ਤੁਹਾਡੇ ਸਾਹਮਣੇ ਆ। ਹਾਂ, ਕੰਪਿਊਟਰ ਲਗਭਗ 5 ਤੋਂ 6 ਲੱਖ ਰੁਪਈਆ ਦਾ ਮਤਲਬ ਨੁਕਸਾਨ ਹੋਇਆ ਸਾਡਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਭਾਅ ਜੀ ਆਪਣਾ? ਅਤੇ ਗਹਿਣਾ ਇੱਥੇ ਘਰ ਰੱਖਿਆ ਸੀ?
ਹਾਂ, ਕੀ ਕਰੀਏ ਸਰ, ਮਤਲਬ ਹਫ਼ਤੇ ਵਾਸਤੇ ਗਏ ਸੀਗੇ, ਕਹਿੰਦੇ ਇੱਕ ਹਫ਼ਤੇ ਵਾਸਤੇ ਚੱਲੇ ਆ, ਮਤਲਬ ਹੁਣ ਗੋਲਡ ਲਿਆ। ਮੈਂ ਕਿਹਾ ਚੱਲ ਮੈਨੂੰ ਬੈਂਕ 'ਚ ਰੱਖ ਦਿੰਦੇ, ਪਰ ਉਹਨਾਂ ਟਾਈਮ ਹੈ ਨਹੀਂ ਸੀਗਾ, ਸਰਵੇ ਸੀ ਬਿਹਾਰ, ਉਹ ਪਿੰਡ ਚਲੇ ਗਏ ਸਰਵੇ ਕਰਾਉਣ, ਜ਼ਮੀਨ ਦਾ ਸਰਵੇ ਚੱਲਦਾ ਪਿਆ ਨਾ।
ਵਿਆਹ ਕਿਹਦੇ ਸੀਗੇ ਜੀ?
ਮੇਰੇ ਸਾਲੇ ਦਾ ਵਿਆਹ ਦਸੰਬਰ 'ਚ ਜੀ।
ਅੱਛਾ ਜੀ।
ਉਹਦੇ ਵਾਸਤੇ ਮਤਲਬ ਗਹਿਣੇ ਲਏ ਸੀਗੇ ਔਰ ਸ਼ੋਪਿੰਗ ਕਰਨ ਵਾਸਤੇ ਪੈਸੇ ਰੱਖੇ ਸੀਗੇ ਤਾਂ ਕਿ ਆਵਾਂਗੇ ਸ਼ੋਪਿੰਗ ਕਰਨ ਜਾਵਾਂਗੇ। ਬਸ ਸੋਮਵਾਰ ਦਾ ਪਲਾਨ ਸੀ ਆਪਣਾ, ਲੁਧਿਆਣੇ ਜਾ ਕੇ ਸ਼ੋਪਿੰਗ ਕਰਾਂਗੇ।
ਤੁਹਾਡੇ ਸਹੁਰੇ ਸਾਹਿਬ ਦਾ ਕੀ ਨਾਮ ਆ?
ਬਲਰਾਮ ਸਿੰਘ।
ਇੱਥੇ ਹੀ ਰਹਿੰਦੇ ਆ?
ਹਾਂਜੀ, ਇੱਥੇ ਰਹਿੰਦੇ ਨੇ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮੈਂ ਇੰਡਸਟਰੀ ਥਾਣੇ ਜਾ ਕੇ ਕੰਪਲੇਨ ਕਰਕੇ ਆਇਆ ਸਰ।
ਹਾਂਜੀ।
ਤਾਂ ਉਹਨਾਂ ਨੇ, ਹਾਂ, ਪੁਲਿਸ ਮੌਕੇ 'ਤੇ ਆਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਤੇ ਮੈਂ ਉਹ ਤਾਂ ਪੁਲਿਸ ਕਹਿ ਕੇ ਗਈ ਕੋਈ ਨਹੀਂ, ਕੱਲ੍ਹ ਨੂੰ ਤੁਸੀਂ ਲੈ ਕੇ ਆਓ ਆਪਣੇ ਮਤਲਬ ਸਾਲਾ ਸਾਹਿਬ, ਮੈंने ਕੱਲ੍ਹ ਆ ਰਿਹਾ ਸਾਲਾ ਮੇਰਾ, ਉਹਨਾਂ ਨੂੰ ਲੈ ਕੇ ਆਓ।
ਹੂੰ। ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, CCTV camera ਹੈ ਨਹੀਂ ਸਰ ਇੱਥੇ, ਕੈਮਰਾ ਕੁਮਰਾ ਕੋਈ ਵੀ।
ਕੋਈ
ਅਸੀਂ ਪ੍ਰਸ਼ਾਸਨ ਤੋਂ ਬਸ ਇਹੀ ਮੰਗ ਕਰਦੇ ਹਾਂ, ਸਾਨੂੰ ਬਸ ਇਨਸਾਫ ਦਿੱਤਾ ਜਾਏ। ਬਹੁਤ ਔਖੇ ਹੋ ਕੇ ਪੈਸੇ ਇਕੱਠੇ ਕਰਕੇ ਮਤਲਬ ਗੋਲਡ ਲਿਆ ਸੀ, ਇੰਨੇ ਪੈਸੇ ਤੇ ਵਿਆਹ ਆ।
ਕਿਹੜਾ ਕਿਹੜਾ ਮੁਹੱਲਾ ਪੈਂਦਾ ਜੀ ਇਹ?
ਇਹ ਚਾਰ ਚੌਕੀ ਮਹੱਲਾ ਜੀ।
ਕਲੋਨੀ ਪੈਂਦੀ ਹੈ?
ਹਾਂਜੀ, ਚਾਚੂ ਕਲੋਨੀ।